10 ਲੱਖ ਰੁਪਇਆ ਜਿਨਾਂ ਦਾ ਘਰ गिर ਗਿਆ ਹੈ ਜਿਨਾਂ ਦਾ ਪਾਰਸ਼ਲ ਘਰ ਗਿਰਾਇ ਇੱਕ ਬੈਰਲ ਵੀਡੀਓ ਹੋ ਰਹੀ ਆ ਪੰਜਾਬ ਦੇ ਜਿਹੜਾ ਲੈਂਦੇ ਤੇ ਚੜਦੇ ਪੰਜਾਬ ਦੇ ਇੱਧਰ ਚੜਦੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵਤ ਮਾਨ ਅਤੇ ਦੂਸਰੇ ਪਾਸੇ ਲੈਂਦੇ ਪੰਜਾਬ ਦੇ ਵਿੱਚ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਆ ਪਰਯਮ ਨਵਾਜ਼ ਵੱਲੋਂ ਜਿਹੜਾ ਹੜਪੀਟਾਂ ਲਈ ਮੁਆਵਜ਼ਾ ਦਿੱਤਾ ਜਾ ਰਿਹਾ ਉਹਦੇ ਇੱਕ ਵੀਡੀਓ ਵਾਇਰਲ ਹੋ ਰਹੀ ਆ ਬੜੇ ਲੋਕ ਸਲਾ ਰਹੇ ਨੇ ਉਸ ਨੂੰ ਬੜਾ ਉਹ ਕਦਰ ਕਰ ਰਿਹਾ ਤੇ ਇੱਕ ਬੈਂਕ ਕਰ ਰਿਹਾ ਕਿ ਸਾਡੇ ਤੇ ਉਧਰਲੇ ਮੁਲਕ ਦੇ ਵਿੱਚ ਦੇਸ਼ ਦੇ ਵਿੱਚ ਕਿੰਨਾ ਫਰਕ ਆ ਜਿਹਨੂੰ ਅਸੀਂ ਕਹਿੰਦੇ ਆ ਕਿ ਦੇਸ਼ ਜੀ ਇਹ ਨੰਗ ਨਾਲ ਭੁੱਖ ਨਾਲ ਖੈਰਿਆ ਤੇ ਤੁਸੀਂ ਪਹਿਲਾਂ ਉਹ ਵੀਡੀਓ ਸੁਣੋ ਫਿਰ ਤੁਹਾਨੂੰ ਅੱਗੇ ਗੱਲਬਾਤ ਕਰਦੇ ਆ 10 ਲੱਖ ਰੁਪਇਆ ਜਿੰਨਾਂ ਘਰ ਗਿਰ ਗਿਆ ਹੈ ਜਿੰਨਾਂ ਪਾਰਸ਼ਲ ਘਰ ਗਿਰਿਆ ਏ ਜੋ ਉਸ ਕੋ हम पांच लाख रुपया दे रहे हैं जिसका कोई जानवर जो है वो बह गया है तकरीबन नौ सौ के करीब जानवर हैं जो बह गए हैं उसको हम पांच लाख रुपया बड़े जानवर का और पचास हजार रुपया जो बकरी या भेड़ जो भी किसी की बह गई है उसके लिए हम दे रहे हैं और इन शाह हफ्तों के अंदर अंदर ये इनशाला जो हम ये रिहेबिलिटेशन का पैकेज है वो अवाम को वो चेक्स वो पैसे मिलना शुरू हो जाएंगे और सरगोदा वालों मैं आपसे भी वादा करके जा रही हूं सरगोदा में भी सैलाब आया कोट मोमिन में और और जगहों पर आपसे भी वादा कर रही हूं और जो लोग मुझे पंजाब के जो पंजाब के बासी मुझे टीवी पर सुन रहे हैं मैं उनसे भी वादा कर रही हूं कि जब तक आखिरी इंसान पंजाब का आखिरी रिहायशी जब तक अपने घर में जाके वापस आबाद नहीं हो सक हो जाता मरियम नवाज शरीफ चैन से नहीं बैठेगी दस लाख रुपया जिनका घर गिर गया है जिनका पार्शल घर गिरा है जो उसको हम पांच लाख रुपया दे रहे हैं जिसका कोई जानवर जो है वो बह गया है तकरीबन नौ सौ के करीब जानवर हैं जो बह गए हैं उसको हम पांच लाख रुपया बड़े जानवर का और पचास हजार रुपया जो बकरी या भेड़ जो भी किसी की बह गई है उसके लिए हम दे रहे हैं और इन ताला दो हफ्तों के अंदर अंदर ये इनशा अल्लाह जो हम ये रिहेबिलिटेशन का पैकेज है वो अवाम को वो चेक्स वो पैसे मिलना शुरू हो जाएंगे और सरगोदा वालों मैं आपसे भी वादा करके जा रही हूं सरगोदा में भी सैलाब आया कोर्ट मोमिन में और और जगहों पर आपसे भी वादा कर रही हूं और जो लोग मुझे पंजाब के जो पंजाब के बासी मुझे टीवी वी पर सुन रहे हैं मैं उनसे भी वादा कर रही हूं कि जब तक आखिरी इंसान ਪੰਜਾਬ ਦਾ ਆਖਰੀ ਰਿਹਾਇਸ਼ੀ ਜਦ ਤੱਕ ਆਪਣੇ ਘਰ ਮੇ ਜਾ ਕੇ ਵਾਪਸ ਆਬਾਦ ਨਹੀਂ ਹੋ ਜਾਂਦਾ ਮਰੀਮ ਨਵਾਜ਼ ਸ਼ਰੀਫ ਚੈਨ سے ਨਹੀਂ ਬੈਠੇਗੀ ਇਹ ਪਾਕਿਸਤਾਨ ਦੀ ਜਿਹੜੀ ਪ੍ਰੇਮ ਨਮਾਜ਼ ਆ ਉਸ ਦੀ ਵੀਡੀਓ ਸੁਣ ਕੇ ਤੁਹਾਨੂੰ ਜਿਹੜਾ ਇੱਕ ਅੰਦਾਜ਼ਾ ਲੱਗ ਗਿਆ ਹੁਣ ਕਿ ਇੱਕ ਪਾਸੇ ਤਾਂ ਉਹ ਪ੍ਰਧਾਨ ਮੰਤਰੀ ਤੇ ਦੂਸਰੇ ਪਾਸੇ ਸਾਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਤੇ ਸਾਡਾ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਐਸਾ ਪੰਜਾਬ ਨੂੰ ਕੀ ਦੇ ਰਿਆ ਚੜਦੇ ਪੰਜਾਬ ਨੂੰ ਤੇ ਲੈਹnde ਪੰਜਾਬ ਵਾਲੇ ਕੀ ਦੇ ਰਹੇ ਆ ਤੇ ਤੁਹਾਨੂੰ ਮੈਂ ਥੋੜਾ ਜਿਹਾ ਪੜ ਕੇ ਸੁਣਾ ਦੇਵਾਂ ਕਿ ਇਹਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਪਰ ਸਾਨੂੰ ਸਬਕ ਜਰੂਰ ਸਿੱਖਣਾ ਚਾਹੀਦਾ ਅਸੀਂ ਕਹਿੰਨੇ ਜੀ ਫਲਾਣਾ ਦੇਸ਼ ਮਾੜਾਗਾ ਅਸੀਂ ਕਹਿੰਨੇ ਜੀ ਫਲਾਣਾ ਦੇਸ਼ ਭੁੱਖ ਨੰਗ ਨਾਲ ਢਲ ਰਿਹਾਗਾ ਸਾਡੀਆਂ ਬਹੁਤਿਆਂ ਜ਼ਿਆਦੇ ਸਟੇਟਾਂ ਨੇ ਇਹ ਜਿਹੜੀਆਂ ਜਿਹੜੀਆਂ ਸਭ ਤੋਂ ਜ਼ਿਆਦੇ ਗਰੀਬੀ ਇੱਥੇ ਭਾਰਤ ਦੇ ਵਿੱਚ ਆ ਅਸੀਂ ਮੰਨਣ ਨੂੰ ਤਿਆਰ ਨਹੀਂ ਅਸੀਂ ਅੰਦੇ ਭਗਤ ਹੋ ਜੰਨੇ ਆ ਇੱਕ ਪੋਰਟ ਸੰਜੀ ਮੈਂ ਤੁਹਾਨੂੰ ਕਰਦਾ ਪੜ ਕੇ ਸੁਣਾਉਣਾ ਕਿ ਕੀ ਲਿਖ ਲਿਖਿਆ ਪੋਰਟ ਦੇ ਵਿੱਚ ਕਹਿੰਦੇ ਇਸ ਨੂੰ ਕਹਿੰਦੇ ਹਨ ਮਾਦਤ ਦੇ ਮੁੱਖ ਮੰਤਰੀ ਬੱਕਰੀ ਤੇ ਭੇਡ ਦਾ ਮੁਆਵਜ਼ਾ 50000 ਇਹਦਾ ਟਾਈਟਲ ਲਿਖਿਆ ਕਿਸੇ ਨੇ ਇਹ ਪੋਰਟ ਵਾਇਰਲ ਹੋ ਰਹੀ ਆ ਤੇ ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀ ਆ ਤੁਹਾਨੂੰ ਮੈਂ ਸੁਣਾਉਣਾ ਕਿ ਪੰਜਾਬ ਪਾਕਿਸਤਾਨ ਪੰਜਾਬ ਦੀ ਪ੍ਰਧਾਨ ਮੰਤਰੀ ਪ੍ਰੀਮ ਨਮਾਜ਼ ਵੱਲੋਂ ਹੜਪੀੜਤਾਂ ਦੇ ਲਈ ਮੁਆਵਜ਼ਾ ਜਿਹੜਾ ਐਲਾਨ ਦਿੱਤਾ ਗਿਆ ਜਿਹਦਾ ਪੂਰਾ ਘਰ ਟਹਿ ਗਿਆ ਉਹਨੂੰ 10 ਲੱਖ ਰੁਪਏ ਮੁਆਵਜ਼ਾ ਜਿਹਦਾ ਅੱਧਾ ਘਰ ਟਹਿ ਗਿਆ ਉਹਨੂੰ 5 ਲੱਖ ਰੁਪਏ ਮੁਆਵਜ਼ਾ ਸਾਡੇ ਇੱਥੇ ਨਾ ਅੱਧਾ ਘਰ ਦੀ ਗੱਲ ਹੋਈ ਆ ਨਾ ਇੱਥੇ ਪੂਰੇ ਘਰ ਦੀ ਗੱਲ ਹੋਈ ਆ ਇੱਥੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ 40000 ਰੁਪਏ ਮਕਾਨਵਾਸ ਤੇ ਦਿੱਤਾ 40000 ਰੁਪਏ ਬੱਕਰੇ ਦਾ ਖੁੱਡਾ ਨਹੀਂ ਬਣਦਾ ਮੁਰਗੇ ਦਾ ਖੁੱਡੇ ਨਹੀਂ ਪੈਂਦੇ 40000 ਦੇ ਨਾਲ ਘਰ ਪਾ ਲਓਗੇ ਤੁਸੀਂ 40000 ਦੇ ਨਾਲ ਇਹ ਗਰੀਬਾਂ ਦੇ ਨਾਲ ਕੋਝਾ ਮਜ਼ਾਕ ਕਿਉਂ ਸਰਕਾਰਾਂ ਕਰਦੀਆਂ ਨੇ ਕਿਤੇ 10 ਲੱਖ ਤੇ ਇਦਾਂ 40000 ਫਰਕ ਤੁਸੀਂ ਅੰਤਰ ਆਪ ਸਮਝ ਲਿਓ ਕਿ ਅਸੀਂ ਭੀਖ ਮੰਗ ਰਹੇ ਆ ਸਰਕਾਰਾਂ ਦੇ ਕੋਲੋਂ ਸਾਡੇ ਸਾਧ ਇੱਕ ਟੈਕਸ ਲਾਇਆ ਹੋਇਆਗਾ ਸਰਕਾਰਾਂ ਨੇ ਅੱਗੇ ਤੁਹਾਨੂੰ ਮੈਂ ਸੁਣਾਉਣਾਗਾ ਤੇ ਵੱਡੇ ਜਨਵਰਾਂ ਲਈ ਜਿਵੇਂ ਮੱਝ ਗਊ ਜੈਸ ਤਰ੍ਹਾਂ ਕੋਈ ਘੋੜਾ ਜਾਂ ਹੋਰ ਤੇ ਉਹਨਾਂ ਦੇ ਮੁਆਵਜ਼ੇ ਲਈ 5 ਲੱਖ ਰੁਪਏ ਦਿੱਤਾ ਜਾ ਰਿਹਾ ਇਹ ਵੀ ਦੇਖੋ ਵੱਡੇ ਜਨਵਰ ਜੇ ਕੋਈ ਮੱਝ ਮਰ ਗਈ ਗਊ ਮਰ ਗਈ ਜਾਂ ਕੋਈ ਹੋਰ ਵੱਡਾ ਜਨਵਰ ਆਪਾਂ ਜੇ ਘੋੜਾ ਕਹਿ ਦਈਏ ਤਾਂ ਉਹਦੇ ਲਈ 5 ਲੱਖ ਰੁਪਏ ਸੋਚ ਕੇ ਦੇਖੋ ਤੁਸੀਂ ਤੇ ਆਪਣੇ ਲਈ ਕਿੰਨੇ ਕਰਿਆਗਾ 37000 ਰੁਪਏ ਬਰਡੇ ਪਸੂ 37000 ਅੱਜ ਕੱਲ ਜਿਹੜੀ ਆਪਾਂ ਮੱਝ ਲੈਂਦੇ ਆ 80000 ਤੋਂ ਪਾਸ ਲੱਖ ਤੱਕ ਮੱਝ ਮਿਲਦੀ ਏਕ ਤੇ ਜਿਹਦੀਆਂ ਇੱਥੇ ਆਪਾਂ 13 ਮੱਝਾਂ ਰੁੜਗੀਆਂ ਕਿਸੇ ਦੀਆਂ 30 ਰੁੜਗੀਆਂ ਕਿਸੇ ਦੀਆਂ 20 ਰੁੜਗੀਆਂ ਕਿਸੇ ਦੀਆਂ 5 ਸੀ ਕਿਸੇ ਦੀਆਂ 400 ਤੇ ਦੂਸਰੇ ਪਾਸੇ ਉਹਨਾਂ ਨੇ ਜਿਹੜੀ ਕਿ ਪ੍ਰਧਾਨ ਮੰਤਰੀ ਨੇ ਇਹ ਕਿਹਾ ਜੇ ਕਿਸੇ ਦੀ ਬੱਕਰੀ ਭੇਡ ਯਾਨੀ ਕਿ ਛੋਟਾ ਜਾਨਵਰ ਮਰ ਗਿਆ ਤੇ ਉਹਨੂੰ 50000 ਰੁਪਇਆ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਤੇ ਇਹ ਸਾਡੇ ਮੁੱਖ ਮੰਤਰੀ ਇੱਧਰ ਹਰਸਿਮਰਤ ਕੌਰ ਬਾਦਲ ਤੇ ਦੂਸਰੇ ਪਾਸੇ ਇਹ ਨਿੰਦਾ ਕਰਦੇ ਨਹੀਂ ਥੱਕਦੇ ਜੀ ਐ ਹੋ ਗਿਆ ਜੀ ਫਲਾਨਾ ਹੋ ਗਿਆ ਧੌਂਕਾ ਹੋ ਗਿਆ ਭਰਾਵੋ ਇਹ ਨਿੰਦਿਆ ਵਾਲੇ ਕੰਮ ਨਹੀਂ ਜੇ ਅਸਲੀਆ ਕਰਨਾ ਤੁਸੀਂ ਤਾਂ ਜਿਹੜੇ ਤੁਸੀਂ ਦੇਸ਼ ਨੂੰ ਭੁੱਖ ਨੰਗ ਨਾਲ ਕਹਿੰਦੇ ਭੁੱਖ ਨੰਗ ਨਾਲ ਘੁਰਿਆ ਉਸ ਦੇਸ਼ ਵਿੱਚ ਤਾਂ ਕੁਝ ਨਹੀਂ ਤੇ ਉਸ ਦੇਸ਼ ਨੇ ਜਿਹੜਾ ਨਣਕਾਣਾ ਸਾਹਿਬ ਦੇ ਵਿੱਚ ਪਾਣੀ ਵੜਿਆ ਗੁਰਦੁਆਰਾ ਸਾਹਿਬ ਦੇ ਵਿੱਚ ਚਲੋ ਕੁਦਰਤੀ ਮਾਰ ਮੰਨ ਲੈਨੇ ਆ ਵੈਸੇ ਉਹ ਕੁਦਰਤੀ ਮਾਰ ਨਹੀਂ ਸੀ ਪਰ ਉਹਨਾਂ ਆਗਲਿਆਂ ਨੇ ਤੀਜੇ ਦਿਨ ਦੇ ਵਿੱਚ ਗੁਰਦੁਆਰਾ ਸਾਹਿਬ ਖਾਲੀ ਕਰ ਦਿੱਤਾ ਇਹ ਕਹਿ ਕੇ ਕਿ ਇਹ ਪੰਜਾਬੀਆਂ ਦਾ ਇਹ ਚੜਦੇ ਪੰਜਾਬ ਦੇ ਸਿੱਖਾਂ ਦਾ ਗੁਰਦੁਆਰਾ ਹੈਗਾ ਉਥਾਂ ਦੇ ਜਿਹੜੀਆਂ ਕਿ ਭਾਵਨਾ ਨੂੰ ਸੱਟ ਨਹੀਂ ਵੱਜਣੀ ਚਾਹੀਦੀ ਇਹ ਕਹਿ ਕੇ ਉਹਨਾਂ ਨੇ ਪਾਣੀ ਸਭ ਤੋਂ ਪਹਿਲਾਂ ਇਸ ਪ੍ਰਧਾਨ ਮੰਤਰੀ ਮਰੀਮਨ ਨਮਾਜ਼ ਨੇ ਜਿਹੜਾ ਇਹ ਬਿਆਨ ਦਿੱਤਾ ਕਿ ਗੁਰੂ ਘਰ ਦਾ ਜਿਹੜਾ ਇਹ ਖਾਲੀ ਹੋਣਾ ਚਾਹੀਦਾ ਤੁਸੀਂ ਬਿਆਨ ਸਾਰਿਆਂ ਨੇ ਸੁਣਾ ਹੋਣਾ ਚਾਹੀਦਾ ਕਿ ਸਭ ਤੋਂ ਪਹਿਲਾਂ ਪਾਣੀ ਇਸ ਦਾ ਕੱਢੋ ਤੇ ਤੀਜੇ ਦਿਨ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਦੀ ਜਿਹੜੀ ਸਾਫ ਸਪਾਈ ਕਰ ਦਿੱਤੀ ਸੀ ਸਿਆਣੇ ਕਹਿੰਦੇ ਹੁੰਦੇ ਆ ਜੋ ਵੀ ਕੋਈ ਵੀ ਬੰਦਾ ਚੰਗਾ ਕੰਮ ਕਰਦਾ ਉਹਨੂੰ ਸਲਾਉਣਾ ਸਾਨੂੰ ਚਾਹੀਦਾ ਉਹਦੀ ਨਿੰਦਿਆ ਨਹੀਂ ਕਰਨੀ ਚਾਹੀਦੀ ਤੇ ਸਾਡਾ ਮਲਕ ਹੋਵੇ ਚਾਹੇ ਬਗਾਨਾ ਮਲਕ ਮਲਕ ਹੋਵੇ ਜੇ ਸਾਡੇ ਇੱਥੇ ਮੁੱਖ ਮੰਤਰੀ ਵਧੀਆ ਕੰਮ ਕਰਦਾ ਉਹਨੂੰ ਸਲਾਉਣਾ ਚਾਹੀਦਾ ਕਿ ਭਾਈ ਇਹਨੇ ਵਧੀਆ ਕੰਮ ਕੀਤਾ ਜੇਕਰ ਕਾਲੀਦਾਲਾ ਜਾਂ ਦੂਜਾ ਜਾਂ ਤੀਜਾ ਕੰਮ ਵਧੀਆ ਕਰਦਾ ਉਹਨੂੰ ਵਧੀਆ ਕਰਨਾ ਚਾਹੀਦਾ ਕਹਿਣਾ ਚਾਹੀਦਾ ਪਰ ਲੱਤਾਂ ਨਹੀਂ ਖਿੱਚਣੀਆਂ ਚਾਹੀਦੀ ਸਾਡਾ ਇੱਕ ਸੁਭਾਅ ਬਣ ਗਿਆ ਤੇ ਜੇਕਰ ਕੋਈ ਚੰਗਾ ਕੰਮ ਕਰਦਾ ਉਹਨੂੰ ਵੀ ਅਸੀਂ ਜਿਹੜਾ ਸਰਾਹਤਾ ਜਿਹੜੀ ਜ਼ਰੂਰਤ ਦੇਣੀ ਬਣਦੀ ਆ ਜਿਸ ਤਰ੍ਹਾਂ ਜਿਹੜਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਵੱਡੇ ਵੱਡੇ ਲਾਨ ਕੀਤੇ ਗਏ ਨੇ ਲਾਨ ਕਿੰਨੇ ਕੀਤੇ ਗਿਆ 2 ਹਫਤਿਆਂ ਦੇ ਵਿੱਚ 2 ਹਫਤਿਆਂ ਦੇ ਵਿੱਚ ਰੁਪਏ ਚੈੱਕ ਬੰਡਲ ਦਾ ਜਿਹੜਾ ਲਾਨ ਕਰ ਦਿੱਤਾ ਸਿਰਫ 2 ਹਫਤਿਆਂ ਦੇ ਵਿੱਚ ਸਾਡੇ ਇਧਰ ਮੁੱਖ ਮੰਤਰੀ ਕਹਿ ਰਿਹਾ ਜੀ ਪਹਿਲਾਂ ਗੁਰਦੌਰੀਆਂ ਹੋਣਗੀਆਂ ਫਿਰ 40 ਦਿਨ ਲੱਗ ਜਾਣਗੇ ਪੈਸੇ ਪੈਂਦਿਆਂ ਨੂੰ ਯਾਨੀ ਕਿ ਸਵਾ ਡੇਢ ਮਹੀਨਾ ਕਿਤੇ 2 ਹਫਤੇ ਕਿਤੇ ਡੇਢ ਮਹੀਨਾ ਪਹਿਲਾਂ ਗੁਰਦੌਰੀਆਂ ਹੋਣਗੀਆਂ ਫਿਰ ਤੁਹਾਨੂੰ ਪਤਾ ਕਿ ਗੁਰਦੌਰੀਆਂ ਕਰਨ ਵਾਲੇ ਕੌਣ ਹੁੰਦੇ ਆ ਉਹ ਗਰੀਬਾਂ ਦੇ ਮਕਾਨ ਗਰੀਬਾਂ ਦੇ ਫਸਲਾਂ ਫੇਰ ਛੱਡ ਜਾਂਦੇ ਆ ਤਾਕਰੇ ਵੱਧ ਫਸਲਾਂ ਫੇਰ ਲਿਖਿਆ ਜਾਂਦੇ ਆ ਫੇਰ ਗਰੀਬ ਮਾਰਿਆ ਜਾਂਦਾਗਾ ਇੱਥੇ ਗਰੀਬਾਂ ਦੇ ਨਾਲ ਹਮੇਸ਼ਾ ਧੱਕਾ ਹੁੰਦਾਗਾ ਗਰੀਬ ਨੂੰ ਪਰਮਾਤਮਾ ਦੀ ਮਾਰ ਆ ਸਰਕਾਰਾਂ ਦੀ ਮਾਰ ਆ ਤੇ ਸਾਡੇ ਜਿਹੜੇ ਘੜਮ ਚੌਧਰੀ ਆ ਉਹਨਾਂ ਦੀ ਵੀ ਮਾਰ ਆ ਅਕਸਰ ਆਪਾਂ ਦੇਖਦੇ ਆ ਕਿ ਜਦੋਂ ਪਟਵਾਰੀ ਜਾਂ ਕਨ ਉਹ ਆਉਂਦਾਗਾ ਗੁਰਦੌਰੀ ਵਾਸਤੇ ਜਾਂ ਨੰਬਰਦਾਰ ਹੁੰਦਾਗਾ ਕਿਸੇ ਪਿੰਡ ਦਾ ਆਪਾਂ ਸਾਰੇ ਪਿੰਡ ਦਾ ਕਿਸੇ ਉੱਤੇ ਆਪਣਾ ਕਿੰਤੂ ਪ੍ਰਾਂਤੂ ਨਹੀਂ ਇਹਦੇ ਵਿੱਚ ਆ ਕਈ ਗਰੀਬਾਂ ਦੇ ਜਿਹੜੇ ਮਕਾਨ ਸਾਡੇ ਜਾਂਦੇ ਆ ਗਰੀਬਾਂ ਦੀਆਂ ਜਿਹੜੀਆਂ ਫਸਲਾਂ ਨੇ ਜਿਹੜਾ ਉਹਨਾਂ ਨੂੰ ਸਾਡੇ ਜਾਂਦਾ ਤਕੜੇ ਆਪਣੇ ਵੱਧ ਮੁੱਲ ਪਵਾ ਲੈਂਦੇ ਆ ਸਾਡਾ ਅੱਜ ਤਾਂ ਇਹ ਹਾਲ ਹੋਇਆ ਪਿਆ ਪੰਜਾਬ ਦਾ ਸਾਨੂੰ ਮਾੜਾ ਮੋਟਾ ਜਿਹੜਾ ਸਬਕ ਲੈਣਾ ਚਾਹੀਦਾ ਜਿਹੜੀ ਕਿ ਇੱਕ ਨਰੋਲ ਸਰਕਾਰ ਬਣਾਤੀ ਭਗਵਤ ਮਾਨ ਦੀ ਲੋਕਾਂ ਨੇ 92 ਐਮਐਲਏ ਜਿਤਾਏ ਤੇ ਪਰ ਸਾਨੂੰ ਮਿਲਿਆ ਕੀ 4 ਸਾਲ ਹੋ ਗਏ ਸਰਕਾਰ ਬਣੀ ਨੂੰ ਸਾਨੂੰ ਇਹਦੇ ਵਿੱਚ ਮਿਲਿਆ ਕਿ ਸਰਪੱਲਾਰੇ ਜਾਂ ਚੁਟਕਲੇ ਤੋਂ ਇਲਾਵਾ ਸਾਨੂੰ ਕੀ ਮਿਲਿਆ ਆਪਾਂ ਹੀ ਦੱਸ ਦਿਓ ਜੇ ਤੁਹਾਨੂੰ ਕੁਝ ਮਿਲਿਆਗਾ ਇਸ ਕਰਕੇ ਕੋਈ ਵੀ ਬੰਦਾਗਾ ਜੋ ਕੰਮ ਸਹੀ ਕਰਦਾ ਉਹਨੂੰ ਸਹੀ ਕਹੋ ਜੋ ਕੋਈ ਭਈ ਗਲਤ ਕਰਦਾ ਉਹਨੂੰ ਗਲਤ ਕਹੋ ਜੇ ਕੋਈ ਚੰਗਾ ਕਰਦਾ ਉਹਦੀ ਸਹਿਤਾ ਜਰੂਰ ਕਰੋ ਜਿਹੜੀ ਕਿ ਹੁਣ ਆਪਾਂ ਅੱਜ ਪ੍ਰਧਾਨ ਮੰਤਰੀ ਜਿਹੜਾ ਪਾਕਿਸਤਾਨ ਦੀ ਬਲੌ ਜਿਹੜਾ ਕ ਵੱਡਾ ਲਾਂਕ ਕੀਤਾ ਗਿਆ ਅਸੀਂ ਚਾਹੁੰਦੇ ਆ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਉਸੇ ਤਰ੍ਹਾਂ ਦੇ ਤੇ ਓਵੇਂ ਬਿਆਨ ਕਰੇ ਜਿਨ੍ਹਾਂ ਦਾ ਨੁਕਸਾਨ ਹੋਇਆ ਘਰਾਂ ਦਾ ਉਵੇਂ 10 ਲੱਖ ਰੁਪਇਆ ਉਸ ਤੋਂ ਜਾਂ ਪਲੱਸ ਦੇਵੇ 10 ਲੱਖ ਤੋਂ ਤੇ ਉਸ ਤਰ੍ਹਾਂ ਜਿਸ ਤਰ੍ਹਾਂ ਵੱਡੇ ਪਸ਼ੂ ਮਰੇ ਆ 5 ਲੱਖ ਰੁਪਇਆ ਜੇਕਰ ਕਿਸੇ ਦੀਆਂ 5 ਮੱਝਾਂ ਮਰ ਗਈਆਂ ਤਾਂ ਸਿੱਧਾ 1 ਲੱਖ ਦੀ ਮੱਝ ਆਉਂਦੀ ਹੈ 5 ਲੱਖ ਦਾ ਸਿੱਧਾ ਹੋ ਗਿਆ ਕਿਸੇ ਦੀਆਂ 13 ਮਰ ਗਈਆਂ 13 ਲੱਖ ਰੁਪਇਆ ਹੋ ਗਿਆ ਇਹ ਗੱਲ ਬੜੀ ਸੋਚਣ ਵਾਲੀ ਆ ਡੰਗ੍ਹਾਈ ਵਾਲੀ ਆ ਇਹ ਐ ਨਹੀਂ ਕਿ ਅਸੀਂ ਅੱਧੇ ਭਗਤ ਬਣ ਜਾਈਏ ਕਿਸੇ ਦੇ ਕਿ ਭਾਈ ਨਹੀਂ ਜੀ ਇਸ ਤਰ੍ਹਾਂ ਨਹੀਂ ਜੀ ਬਿਲ ਫਲਾਨਾ ਦੀ ਧਮਕਾ ਨਹੀਂ ਜੇ ਅਸੀਂ ਕਿਸੇ ਉੱਤੇ ਜਿਹੜਾ ਕਿੰਤੂ ਪ੍ਰਤੂ ਕਰਦਾ ਛੱਡੀਏ ਅਸੀਂ ਸੱਚਾਈ ਦਾ ਜਿਹੜਾ ਸਾਥ ਦੇਣਾ ਚਾਹੀਦਾ ਸਾਨੂੰ ਸੱਚੀ ਗੱਲ ਕਹਿਣੀ ਚਾਹੀਦੀ ਆ ਇਸ ਵੀਡੀਓ ਨੂੰ ਬੱਤ ਬਾਤ ਸ਼ੇਅਰ ਕਰ ਦਿਓ ਤਾਂ ਕਿ ਹੋ ਸਕਦਾ ਕਿ ਆਪਣਾ ਵੀ ਜਿਹੜਾ ਦੇਸ਼ ਦਾ ਪਰ ਪ੍ਰਧਾਨ ਮੰਤਰੀ ਨੇ ਤਾਂ ਕੀ ਦੇਣਾ ਸੀ 1600 ਕਰੋੜ ਰੁਪਇਆ ਦੇ ਕੇ ਗਿਆ 2000 ਤੋਂ ਪਲੱਸ ਪਿੰਡਾਂ ਦਾ ਨੁਕਸਾਨ ਹੋਇਆਗਾ ਲੱਖਾਂ ਦੇ ਜਿਹੜੇ ਤਦਾਦ ਵਿੱਚ ਫਸਲ ਤਬਾਹ ਹੋ ਗਈ ਆ ਮੇਰੇ ਨਾਲ ਉਹਦੇ ਹਿਸਾਬ ਦੇ ਨਾਲ ਤਾਂ ਇੱਕ ਕਿਸਾਨ ਨੂੰ 2000 ਰੁਪਏ ਆਊਗਾ ਇਹ ਮਜ਼ਾਕ ਕੀਤਾ ਜਾ ਰਿਹਾ ਸਾਡੇ ਨਾਲ ਇਹ ਧੱਕੇ ਕੀਤੇ ਜਾ ਰਹੇ ਨੇ ਸਾਡੇ ਪੰਜਾਬੀਆਂ ਦੇ ਨਾਲ ਬਿੱਤਕਦਾ ਕਿਉਂ ਕੀਤਾ ਜਾ ਰਿਹਾ ਮਤਰੀ ਮਾਂ ਵਾਲਾ 슬ੋਕ ਕਿਉਂ ਕੀਤਾ ਜਾ ਰਿਹਾ ਤੇ ਅਸੀਂ ਫਿਰ ਕੰਮੇ ਕਹਿ ਦਈਏ ਕਿ ਸਾਡਾ ਪ੍ਰਧਾਨ ਮੰਤਰੀ ਠੀਕ ਆ ਜੀ ਸਾਡਾ ਮੁੱਖ ਮੰਤਰੀ ਠੀਕ ਆ ਜਿਹੜਾ ਕੋਈ ਚੰਗਾ ਕੰਮ ਕਰੂ ਚੰਗਾ ਕਹਾਂਗੇ ਮਾਰਾ ਕਹੂ ਮਾਰਾ ਕਹਾਂਗੇ ਇਸਕਾ ਕਿਸ ਵੀਡੀਓ ਨੂੰ ਬੱਤ-ਬਾਤ ਜਰੂਰ ਸ਼ੇਅਰ ਕਰ ਦਿਓ ਆਪਣੇ ਕਮੈਂਟ ਜਰੂਰ ਲਿਖ ਦਿਆ ਕਰੋ ਕਮੈਂਟ ਨਹੀਂ ਤੁਸੀਂ ਲਿਖ ਦੇ ਇਹ ਸਭ ਤੋਂ ਵੱਡੀ ਤਰਾਸਦੀ ਆ ਸਾਡਾ ਕਮੈਂਟ ਲਿਖਣ ਲੱਗਿਆਂ ਅਸੀਂ 1 ਸਕਿੰਟ 10 ਸਕਿੰਟ ਕੱਢ ਕੇ ਅਸੀਂ ਕਮੈਂਟ ਨਹੀਂ ਲਿਖ ਸਕਦੇ ਸੁਝਾਅ ਹੀ ਦੇ ਸਕਦੇ ਧੰਨਵਾਦ ਵੈਰ ਜੀ ਦਾ ਖਾਲਸਾ ਵੈਰ ਜੀ ਕੀ ਫਤਿਹ